ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਿਲਕੁਲ ਹੀ ਨਵਾਂ ਡਿਜ਼ਾਈਨ ਲੈ ਕੇ ਆਏ ਆਂਗੇ। ਅੱਜ ਆਪਾਂ ਰੈਡੀ ਕਰਨਾ ਜੀ ਪਾਕਿਸਤਾਨੀ ਸੂਟ ਫਰਸੀ ਸਲਵਾਰ ਦੇ ਨਾਲ ਤੇ ਬਹੁਤ ਹੀ ਸ਼ਾਰਟ ਕੁੜਤੀ ਦੇ ਨਾਲ ਆਪਾਂ ਇਹ ਸੂਟ ਰੈਡੀ ਕਰਨਾਗਾ। ਪਲੇਨ ਸੂਟ ਆ ਜੀ, ਆਹ ਵਾਲਾ ਸੂਟ ਦਾ ਕੱਪੜਾ ਵਾ, ਆਹ ਵਾਲੀ ਆਪਾਂ ਇਹਦੇ ਉੱਤੇ ਲੈਸ ਯੂਜ਼ ਕਰਨੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਸੂਟ ਨੂੰ ਆਪਾਂ ਇੱਕ ਡਿਜ਼ਾਈਨਰ ਲੁੱਕ ਦੇਣੀ ਹੈਗੀ। ਆਹ ਵਾਲੀ ਆਪਾਂ ਲਾਈਨਿੰਗ ਯੂਜ਼ ਕਰਾਂਗੇ, ਫੁੱਲ ਵੈਲ ਦੀ ਆਪਾਂ ਲਾਈਨਿੰਗ ਯੂਜ਼ ਕੀਤੀ ਆ। ਲਾਈਨਿੰਗ ਪਲੀਜ਼ ਆਪਾਂ ਨੂੰ ਧੋ ਕੇ ਯੂਜ਼ ਕਰਨੀ ਚਾਹੀਦੀ ਆ। ਆਹ ਵਾਲਾ ਹੈਗਾ ਜੀ ਸੂਟ ਦੇ ਨਾਲ ਦੁਪੱਟਾ, ਜਿਹੜਾ ਕਿ ਆਪਾਂ ਸੂਟ ਦੇ ਨਾਲ ਲੈਸ ਲਾ ਕੇ ਰੈਡੀ ਕਰਨਾ ਗਾ। ਆ ਦੇਖੋ, ਇਸ ਤਰ੍ਹਾਂ ਆਪਾਂ ਕੱਪੜੇ ਦੇ ਸਾਰੇ ਵਲ ਵਗੈਰਾ ਕੱਢ ਲੈਣੇ ਆਂਗੇ। ਜੇ ਆਪਣਾ ਨਾ ਪੱਲਾ, ਮਤਲਬ ਕਿ ਜਿਹੜਾ ਘੇਰਾ ਗਾ, ਉਹ ਜ਼ਿਆਦਾ ਹੋਵੇ ਤਾਂ ਆਪਾਂ ਕਟਿੰਗ ਦੂਸਰੇ ਲੋਟ ਕਰਦੇ ਹੁੰਨੇ ਆ ਵੀ ਸਾਈਡ ਤੋਂ ਸਲਵਾਰ ਦੇ ਪੱਲੇ ਲੈ ਜਾਂਦੇ ਨੇ। ਇਹਨਾਂ ਦਾ ਘੇਰਾ ਜੀ ਥੋੜਾ ਗਾ, ਉੱਨੀ ਇੰਚ ਹੀ ਰੈਡੀ ਕਰਨਾਗਾ ਆਪਾਂ। ਉੱਨੀ ਇੰਚ ਰੈਡੀ ਕਰਨ ਕਰਕੇ ਇਹਨਾਂ ਦਾ ਘੇਰਾ ਇਸ ਤਰ੍ਹਾਂ ਡਬਲ ਪਣੇ ਦਾ ਹੀ ਐਦਾਂ ਫੋਲਡ ਕਰਕੇ ਕਮੀਜ਼ ਲੈ ਜਾਊਗਾ। ਜੇ ਆਪਣਾ ਘੇਰਾ ਥੋੜਾ ਹੋਵੇ ਤਾਂ ਕਮੀਜ਼ ਨੂੰ ਐਦਾਂ ਕਰਕੇ ਫੋਲਡ ਕਰਕੇ ਕਮੀਜ਼ ਦੀ ਲੈਂਥ ਲੈ ਜਾਂਦੀ ਹੁੰਦੀ ਹੈ ਜੀ। ਉੱਨੀ ਇੰਚ ਘੇਰਾ ਜੀ ਇਹਨਾਂ ਦਾ, ਉੱਨੀ ਇੰਚ ਘੇਰੇ ਦੇ ਹਿਸਾਬ 'ਚ ਆਹ ਦੇਖੋ ਜੀ, ਚਾਕ ਚੂਕ ਬਹੁਤ ਵਧੀਆ ਮੁੜ ਜਾਣਗੇ। ਬਾਈ ਇੰਚ ਆਗਾ, ਉੱਨੀ, ਵੀਹ, ਇੱਕੀ, ਬਾਈ, ਤਿੰਨ ਇੰਚ ਐਕਸਟਰਾ ਰੱਖਾਂਗੇ ਆਪਾਂ ਚਾਕਾਂ ਦੇ ਵਿੱਚ ਫੋਲਡ ਕਰਨ ਵਾਸਤੇ। ਤੇ ਜਿਹੜੀ ਕਮੀਜ਼ ਦੀ ਲੈਂਥ ਆ ਗਈ ਉਹ ਰੱਖਣੀ ਹੈਗੀ ਜੀ ਤੀਹ ਇੰਚ ਰੈਡੀ ਰੱਖਣੀ ਆ ਆਪਾਂ, ਤੀਹ ਇੰਚ ਰੱਖਣੀ ਆ ਰੈਡੀ। ਆਪਾਂ ਚੌਂਤੀ ਇੰਚ ਤੇ ਕਟਿੰਗ ਕਰਾਂਗੇ। ਦੇਖੋ, ਇੱਥੋਂ ਆਪਾਂ ਇੱਕ ਤੋਂ ਸ਼ੁਰੂ ਕੀਤਾ ਵਾ, ਚੌਂਤੀ ਇੰਚ ਤੇ ਆਪਾਂ ਕਟਿੰਗ ਕਰਾਂਗੇ, ਤੀਹ ਇੰਚ ਰੈਡੀ ਰਹਿ ਜਾਊਗਾ। ਅੱਧਾ ਕੁ ਇੰਚ, ਇੱਕ ਇੰਚ ਲਾ ਲਓ ਕਾਟ ਪਾ ਕੇ, ਉੱਪਰ ਕਾਟ ਪੈ ਜੂਗੀ, ਫਿਰ ਸਿਲਾਈ ਲੱਗ ਜੂਗੀ, ਉਹ ਉੱਪਰ ਸਿਲਾਈ ਵਗੈਰਾ ਦੇ ਵਿੱਚ ਆ ਜੂਗਾ। ਜਦੋਂ ਆਪਾਂ ਨਾ ਇਹ ਨਿਸ਼ਾਨੀਆਂ ਨੂੰ ਆਪਸ ਵਿੱਚ ਮਿਲਾਉਣਾਗਾ, ਕਦੇ ਵੀ ਆਪਾਂ ਸਿੱਧੀਆਂ ਨਹੀਂ ਮਿਲਾਉਣਾ ਹੈਗਾ, ਸਕੇਲ ਦੀ ਹੈਲਪ ਦੇ ਨਾਲ ਮਿਲਾਉਣਾ ਇਸ ਤਰ੍ਹਾਂ। ਆ ਦੇਖੋ ਜੀ, ਇੱਧਰ ਨੂੰ ਆਪਾਂ ਚੌਂਤੀ ਇੰਚ ਤੇ ਕਟਿੰਗ ਕੀਤੀ ਹੈਗੀ, ਇੱਧਰ ਨੂੰ ਵੀ ਚੌਂਤੀ ਇੰਚ ਤੇ ਇੱਧਰ ਨੂੰ ਆਪਣਾ ਜਿਹੜਾ ਘੇਰਾ ਗਾ, ਘੇਰਾ ਥੋੜਾ ਹੋਣ ਕਰਕੇ, ਭੈਣ ਪਤਲੀ ਹੈਗੀ ਤਾਂ ਕਰਕੇ ਜੀ ਉੱਨੀ ਇੰਚ ਉਹਨਾਂ ਦਾ ਘੇਰਾ ਗਾ, ਉੱਨੀ ਇੰਚ ਦਾ ਘੇਰਾ ਹੋਣ ਕਰਕੇ ਐਦਾਂ ਹੀ ਲੈਂਥ ਰਹਿ ਗਈ ਜੀ। ਆਹ ਲਓ ਜੀ, ਆਪਾਂ ਇਹਦੇ ਉੱਤੇ ਲਾਈਨਿੰਗ ਲਗਾਉਣੀ ਹੈਗੀ। ਆਹ ਜਿਹੜਾ ਕਮੀਜ਼ ਦਾ ਘੇਰਾ ਗਾ, ਕਮੀਜ਼ ਦੀ ਲੈਂਥ ਤੇ ਕਮੀਜ਼ ਦਾ ਘੇਰਾ ਆਪਾਂ ਕੱਪੜੇ ਨਾਲੋਂ ਅਲੱਗ ਕਰ ਲਿਆ। ਹੁਣ ਆਪਾਂ ਇਸ ਦੀ ਲਾਈਨਿੰਗ ਕੱਟ ਕਰਾਂਗੇ ਇਸ ਤਰ੍ਹਾਂ। ਜਿਹੜਾ ਇੱਧਰ ਆਹ ਵਾਲਾ ਕੱਪੜਾ, ਇਸ ਦੀ ਵੀ ਆਪਾਂ ਕਟਿੰਗ ਕਰ ਲੈਣੀ ਹੈਗੀ।
ਹੁਣ ਆਪਾਂ ਲਾਈਨਿੰਗ ਦੀ ਕਟਿੰਗ ਕਰਨੀ ਹੈ। ਲਾਈਨਿੰਗ ਹਮੇਸ਼ਾ ਆਪਾਂ ਨੂੰ ਧੋ ਕੇ ਯੂਜ਼ ਕਰਨੀ ਚਾਹੀਦੀ ਆ, ਬਿਨਾਂ ਧੋਤੇ ਲਾਈਨਿੰਗ ਨਹੀਂ ਯੂਜ਼ ਕਰਨੀ ਚਾਹੀਦੀ। ਹਾਂਜੀ ਜੀ, ਆਹ ਦੇਖੋ ਆਪਾਂ ਲਾਈਨਿੰਗ ਦਾ ਕੱਪੜਾ ਇਦਾਂ ਡਬਲ ਤਹਿ 'ਚ ਵਿਛਾਇਆ ਹੈਗਾ, ਇੱਕ ਦੋ, ਦੋ ਤਹਿਾਂ ਹੋ ਗਈਆਂ ਇਸ ਦੀਆਂ, ਡਬਲ ਫੋਲਡਿੰਗ ਹੋ ਗਈ। ਹੁਣ ਜਿਹੜਾ ਆਪਾਂ ਕਮੀਜ਼ ਦੀ ਕਟਿੰਗ ਕੀਤੀ ਹੈਗੀ, ਇਹਨੂੰ ਆਪਾਂ ਐਦਾਂ ਉੱਪਰ ਧਰ ਲੈਣਾ। ਇੱਕ ਪੱਲਾ ਧਰ ਲਓ ਜੀ। ਆਹ ਦੇਖੋ, ਐਦਾਂ ਉੱਪਰ ਧਰ ਕੇ ਜਿਹੜੀ ਲਾਈਨਿੰਗ ਹੁੰਦੀ ਹੈ ਆਪਾਂ ਘੱਟ ਰੱਖਣੀ ਹੁੰਦੀ ਹੈ, ਤਿੰਨ ਚਾਰ ਉਂਗਲਾਂ ਆਪਾਂ ਰੱਖਣੀ ਹੁੰਦੀ ਆ ਘੱਟ ਓਨਾ। ਚਾਹੇ ਤਾਂ ਤੁਸੀਂ ਆਹ ਕੱਪੜੇ ਨੂੰ ਫੋਲਡ ਕਰਕੇ ਰੱਖ ਲਓ, ਜੇ ਫੋਲਡ ਜਿੱਦਾਂ ਸਿੰਥੈਟਿਕ ਕੱਪੜਾ ਫੋਲਡ ਨਹੀਂ ਹੁੰਦਾ ਤਾਂ ਇਹਨੂੰ ਓਨਾ ਨੀਵਾਂ ਰੱਖ ਲਓ, ਤਾਂ ਲਾਈਨਿੰਗ ਆਪਣੇ ਆਪ ਘੱਟ ਕੱਟੀ ਜਾਊਗੀ। ਹੁਣ ਆਪਾਂ ਲਾਈਨਿੰਗ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਜੀ ਲਾਈਨਿੰਗ ਦੀ ਕਰ ਲੈਣੀ ਹੈਗੀ ਕਟਿੰਗ। ਹਾਂਜੀ ਜੀ, ਇਸ ਤਰ੍ਹਾਂ ਲਾਈਨਿੰਗ ਦੀ ਕਟਿੰਗ ਕਰਨ ਤੋਂ ਬਾਅਦ ਲਾਈਨਿੰਗ ਦੇ ਆਪਾਂ ਇਦਾਂ ਨਾ ਲਾਈਨਿੰਗ ਨੂੰ ਇਦਾਂ ਸਿਲਾਈ ਦਾ ਵੱਡਾ ਵਖਾ ਕਰਕੇ, ਮਸ਼ੀਨ ਦਾ ਆਪਣੀ ਸਿਲਾਈ ਵਾਲਾ ਜਿਹੜੀ ਹੁੰਦਾ ਉਹਦਾ ਵਖਾ ਵੱਡਾ ਕਰ ਲੈਣਾ ਆਪਾਂ। ਵਖਾ ਵੱਡਾ ਕਰਕੇ ਸਾਰੇ ਨੂੰ ਆਪਾਂ ਕੱਚਾ ਕਰ ਲੈਣਾ ਕਮੀਜ਼ ਨੂੰ। ਲਾਈਨਿੰਗ ਨੂੰ ਕਮੀਜ਼ ਦੇ ਨਾਲ ਜੋੜ ਕੇ ਕੱਚਾ ਕਰਨ ਤੋਂ ਬਾਅਦ ਆਪਾਂ ਇਸ ਦੀ ਮਾਰਕਿੰਗ, ਫਿਟਿੰਗ ਵਗੈਰਾ ਦੇ ਕਿੱਦਾਂ ਨਿਸ਼ਾਨ ਲਾਉਣੇ ਆ, ਉਹ ਤੁਹਾਨੂੰ ਦੱਸਾਂਗੇ। ਆਪਾਂ ਵੱਡੇ ਵਖੇ ਦੇ ਨਾਲ ਐਦਾਂ ਆਪਾਂ ਜਿਹੜੀ ਲਾਈਨਿੰਗ ਸੀਗੀ ਆਪਣੀ ਅਟੈਚ ਕਰ ਲਈ, ਕੱਚੀ ਕਰ ਲਈ, ਜਾਣੀ ਵੱਡੇ ਵਖੇ ਦੇ ਨਾਲ ਆਪਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਦੋਵੇਂ ਪੱਲਿਆਂ ਨੂੰ, ਫਰੰਟ ਵਾਲੇ ਨੂੰ ਵੀ ਤੇ ਬੈਕ ਵਾਲੇ ਨੂੰ ਵੀ ਐਦਾਂ ਵਿਛਾ ਲੈਣਾਗਾ। ਬਿਲਕੁਲ ਇਹਨਾਂ ਨੂੰ ਆਪਸ ਵਿੱਚ ਐਦਾਂ ਮਿਲਾ ਲੈਣਾਗਾ, ਕੋਈ ਵਾਧ ਘਾਟ ਨਹੀਂ ਹੋਣੀ ਚਾਹੀਦੀ। ਤੇ ਤੋਂ ਬਾਅਦ ਆਪਾਂ ਇਹਨੂੰ ਫੋਰ ਵਾਰ ਫੋਲਡਿੰਗ ਕਰ ਲੈਣਾਗਾ, ਚਾਰ ਤਹਿਾਂ ਕਰ ਲੈਣੀਆਂ ਨੇ ਜਿਆਦਾ ਇਹਦੀਆਂ। ਇਸ ਤਰ੍ਹਾਂ ਚਾਰ ਤਹਿਾਂ ਇਹਨੂੰ ਆਪਾਂ ਵਿਛਾ ਲੈਣਾਗਾ ਇਸ ਤਰ੍ਹਾਂ। ਕੱਪੜਾ ਜੀ ਬਹੁਤ ਹੀ ਜ਼ਿਆਦਾ ਸਿੰਥੈਟਿਕ ਹੈਗਾ, ਤਾਂ ਕਰਕੇ ਜੇ ਕੋਈ ਸਿੰਥੈਟਿਕ ਕੱਪੜਾ ਹੋਵੇ ਨਾ ਇੱਦਾਂ, ਉਹਨੂੰ ਵਿਛਾਉਣ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈਗੀ। ਹੁਣ ਜੀ ਇਹਨਾਂ ਦਾ ਤੀਰਾ ਗਾ, ਤੀਰਾ ਇਹਨਾਂ ਦਾ ਸਾਢੇ ਛੇ ਇੰਚ ਹੈਗਾ, ਛੇ ਬਾਰਾਂ ਇੰਚ ਮਤਲਬ ਕਿ ਤੀਰਾ ਇਹਨਾਂ ਦਾ, ਛੇ ਇੰਚ ਰੈਡੀ ਰਹੂਗਾ, ਅੱਧਾ ਇੰਚ ਆਪਾਂ ਐਕਸਟਰਾ ਰੱਖਾਂਗੇ, ਉਹ ਸਿਲਾਈ ਵਗੈਰਾ 'ਚ ਆ ਜਾਊਗਾ।
ਸਾਢੇ ਸੱਤ ਇੰਚ ਇਹਨਾਂ ਦਾ ਜੀ ਹੈਗਾ ਮੋਢਾ। ਆ ਜਿੱਥੋਂ ਆਪਾਂ ਸਾਢੇ ਛੇ ਰੱਖਿਆ, ਇੱਥੋਂ ਆਪਾਂ ਛੇ ਇੰਚ ਤੇ ਮਾਰਕ ਕਰਾਂਗੇ ਇਸ ਤਰ੍ਹਾਂ। ਛੇ ਇੰਚ ਤੇ ਮਾਰਕ ਕਰਕੇ ਆਹ ਵਾਲੀ ਸ਼ੇਪ ਰੈਡੀ ਹੋ ਜੂ। ਦੇਖੋ ਤੁਸੀਂ, ਇਸ ਤਰ੍ਹਾਂ ਤੇ ਇਸ ਤਰ੍ਹਾਂ। ਹੁਣ ਆਪਾਂ ਪਾਵਾਂਗੇ ਜੀ ਮੋਢੇ ਦੀ ਢਾਲ। ਮੋਢੇ ਦੀ ਢਾਲ ਪੈਣੀ ਆ ਜੀ ਅੱਧਾ ਇੰਚ ਤੇ। ਆ ਦੇਖੋ, ਅੱਧਾ ਇੰਚ ਤੇ ਪੈ ਗਈ। ਇਹਨੂੰ ਵੀ ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਐਦਾਂ ਮਿਲਾ ਲੈਣਾ ਗਾ। ਹੁਣ ਆਪਾਂ ਪਾਉਣੀ ਆ ਜੀ ਆਪਣੀ ਮੋਢੇ ਦੀ ਕਾਟ। ਅੱਗੇ ਵਾਲੀ ਪਾਉਣੀ ਆ ਆਪਾਂ ਇੱਕ ਇੰਚ ਤੇ ਹਰ ਇੱਕ ਨਾਪ 'ਚ, ਤੇ ਪਿੱਛੇ ਵਾਲੀ ਪਾਉਣੀ ਆ ਆਪਾਂ ਦੋ ਇੰਚ ਤੇ। ਇੱਥੋਂ ਆਪਾਂ ਜਿਵੇਂ ਆ ਸਾਢੇ ਸੱਤ ਆ, ਇੱਥੇ ਚਾਰ ਕਰ ਲੈਣਾਗਾ। ਚਾਰ ਇੰਚ ਤੇ ਆਪਾਂ ਪਿੱਛੇ ਵਾਲੀ ਕਾਟ ਪਾਵਾਂਗੇ। ਜਿਹੜੀ ਆ ਮੋਢੇ ਦੀ ਕਾਟ ਹੁੰਦੀ ਹੈਗੀ, ਇਹ ਚੈਸਟ ਦੇ ਨਾਪ ਦੇ ਹਿਸਾਬ 'ਚ ਪੈਂਦੀ ਹੁੰਦੀ ਹੈਗੀ। ਇਹਨਾਂ ਦੀ ਚੈਸਟ ਆ ਗਈ ਅਠਾਰਾਂ ਇੰਚ, ਅਠਾਰਾਂ ਇੰਚ ਦਾ ਅੱਧ ਹੋ ਗਿਆ ਜੀ ਨੌਂ ਇੰਚ। ਆ ਦੇਖੋ, ਅਠਾਰਾਂ ਇੰਚ ਇਹਨਾਂ ਦੀ ਚੈਸਟ ਆ, ਨੌਂ ਇੰਚ ਹੋ ਗਿਆ ਅੱਧ। ਇੱਥੇ ਆਪਾਂ ਮਾਰਕ ਕਰ ਲਿਆ ਤੇ ਜਿਹੜਾ ਇੱਥੋਂ ਤੋਂ ਲੈ ਕੇ ਇੱਥੇ ਆ, ਇਹਦਾ ਵੀ ਆਪਾਂ ਅੱਧ ਕਰ ਲੈਣਾ ਇਸ ਤਰ੍ਹਾਂ ਡੇਢ ਇੰਚ ਤੇ। ਇੰਚੀ ਟੇਪ ਨੂੰ ਫੋਲਡ ਕਰ ਲਓ, ਆਪਣੇ ਆਪ 'ਚ ਹੀ ਹਾਫ ਨਿਕਲ ਆਊ ਉਹਦਾ। ਹੁਣ ਆਪਾਂ ਮੋਢੇ ਦੀ ਕਾਟ ਪਾ ਦੇਣੀ ਆ। ਇੱਥੇ ਵੀ ਆਪਾਂ ਜਿੰਨਾ ਇੱਥੇ ਆ ਡੇਢ ਇੰਚ ਇੱਥੇ ਕਰ ਲੈਣਾ। ਇਹਨੂੰ ਆਪਾਂ ਇਸ ਤਰ੍ਹਾਂ ਗਲਾਈ ਦੇ ਦੇਣੀ ਹੈਗੀ ਇਸ ਤਰ੍ਹਾਂ ਇੱਥੋਂ। ਲਓ ਜੀ, ਆਹ ਪੈ ਗਈਆਂ ਆਪਣੀਆਂ ਮੋਢੇ ਦੀਆਂ ਕਾਟਾਂ। ਚੌਦਾਂ ਇੰਚ ਤੇ ਜੀ ਆਪਾਂ ਕਮਰ ਦੀ ਨਿਸ਼ਾਨੀ ਲਾਵਾਂਗੇ। ਹਿੱਪ ਦੀ ਨਿਸ਼ਾਨੀ ਲਾਉਣੀ ਆ ਜੀ ਆਪਾਂ ਬਾਈ ਇੰਚ ਤੇ। ਆ ਲਓ ਜੀ, ਹਿੱਪ ਦੀ ਨਿਸ਼ਾਨੀ ਲਾਈ ਆ ਆਪਾਂ ਬਾਰਾਂ ਇੰਚ ਤੇ। ਕਮਰ ਆ ਇਹਨਾਂ ਦੀ ਪੰਦਰਾਂ ਇੰਚ ਰੈਡੀ ਹੈਗੀ। ਪੰਦਰਾਂ ਦਾ ਅੱਧ ਹੋ ਗਿਆ ਸਾਢੇ ਸੱਤ। ਆਪਾਂ ਅੱਠ ਤੇ ਨਿਸ਼ਾਨ ਲਾਵਾਂਗੇ ਤਾਂ ਕਿ ਪਲੇਟਸ ਆ ਕੇ ਸਾਢੇ ਸੱਤ ਹੀ ਰੈਡੀ ਰਹਿ ਜਾਣਾ, ਪੰਦਰਾਂ ਹੀ ਰੈਡੀ ਰਹਿ ਜਾਣਾ ਵਾ। ਹਿੱਪ ਆ ਗਈ ਜੀ ਇਹਨਾਂ ਦੀ ਅਠਾਰਾਂ ਇੰਚ। ਇੱਥੋਂ ਆਪਾਂ ਹਿੱਪ ਜਿੰਨੀ ਹੈਗੀ ਆ ਉਨੀ ਰੱਖਣੀ ਆ, ਬਿਲਕੁਲ ਵੀ ਐਕਸਟਰਾ ਨਹੀਂ ਰੱਖਣੀ। ਅਠਾਰਾਂ ਇੰਚ ਹਿੱਪ ਇਹਨਾਂ ਦੀ ਰੈਡੀ ਆ, ਨੌਂ ਇੰਚ ਹਿੱਪ ਦਾ ਅੱਧ ਹੋ ਗਿਆ, ਨੌਂ ਇੰਚ ਤੇ ਆਪਾਂ ਇੱਥੇ ਮਾਰਕ ਕਰ ਲੈਣਾ ਗਾ ਤੇ ਇਸ ਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਆਪਸ ਵਿੱਚ ਇੱਦਾਂ ਮਿਲਾ ਲੈਣਾ। ਆ ਲਓ ਜੀ, ਆਹ ਫਿਟਿੰਗ ਦੀਆਂ ਨਿਸ਼ਾਨੀਆਂ ਹੋ ਗਈਆਂ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਪਲੇਟਸ ਪਾਉਣੀਆਂ ਨੇ ਆਪਾਂ ਸਾਢੇ ਗਿਆਰਾਂ ਇੰਚ ਤੇ। ਨੀਚੇ ਨੂੰ ਪਾਵਾਂਗੇ ਜੀ ਆਪਾਂ ਸੱਤ ਇੰਚ ਤੇ, ਕਿਉਂਕਿ ਇਹਨਾਂ ਦੀ ਹਾਈਟ ਜ਼ਿਆਦਾ ਨਹੀਂ ਹੈਗੀ। ਇੱਧਰ ਨੂੰ ਸਾਢੇ ਤਿੰਨ ਇੰਚ, ਇੱਥੋਂ ਵੀ ਸਾਢੇ ਤਿੰਨ ਇੰਚ।
ਆਹ ਲਓ ਜੀ, ਆਹ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਬਹੁਤ ਹੀ ਸੌਖੀਆਂ ਨੇ। ਆਹ ਵਾਲੇ ਨੂੰ ਇਹਦੇ ਨਾਲ ਮਿਲਾ ਲਓ ਪੁਆਇੰਟ ਨੂੰ, ਇਸ ਤਰ੍ਹਾਂ ਇਹਨੂੰ ਇਹਦੇ ਨਾਲ ਮਿਲਾ ਲਓ। ਆਹ ਲਓ ਜੀ, ਆਹ ਆਪਣੀ ਫਰੰਟ ਵਾਲੇ ਪੱਲੇ ਦੀ ਹੋ ਗਈ ਕਟਿੰਗ, ਸਾਰੀਆਂ ਨਿਸ਼ਾਨੀਆਂ ਲੱਗ ਗਈਆਂ। ਹੁਣ ਆਪਾਂ ਮੋਢੇ ਦੀ ਕਟਿੰਗ ਕਰਾਂਗੇ। ਆਹ ਲਓ ਜੀ, ਇਹ ਜਦੋਂ ਜਿਹੜੀਆਂ ਇੱਧਰ ਆਪਾਂ ਨਿਸ਼ਾਨੀਆਂ ਲਾਈਆਂ ਨੇ, ਇਹ ਆਪਾਂ ਐਦਾਂ ਹੀ ਮਤਲਬ ਫੋਲਡ ਕਰ ਲੈਣਾਗਾ, ਤਾਂ ਜਿਹੜੀਆਂ ਆਹ ਵਾਲੀਆਂ ਨਿਸ਼ਾਨੀਆਂ ਨੇ ਆਪਣੇ ਆਪ ਦੂਸਰੇ ਪਾਸੇ ਚਲੀਆਂ ਜਾਣਗੀਆਂ। ਹੁਣ ਆਪਾਂ ਬੈਕ ਨੈਕ ਦੀ ਕਟਿੰਗ ਕਰਾਂਗੇ। ਪਿਛਲੇ ਪੱਲੇ ਦੀਆਂ ਪਲੇਟਸ ਦੀਆਂ ਨਿਸ਼ਾਨੀਆਂ ਲਾਵਾਂਗੇ ਤੇ ਨਾਲੇ ਪਿਛਲੇ। ਆਹ ਲਓ ਜੀ, ਬਿਲਕੁਲ ਆਪਾਂ ਇਹਦੇ ਵਲ ਵਗੈਰਾ ਸਾਰੇ ਕੱਢ ਲੈਣੇ ਨੇ। ਜਿਹੜਾ ਕੋਈ ਨਾ ਥੋੜਾ ਜਿਹਾ ਕੱਪੜਾ ਸਿੰਥੈਟਿਕ ਹੁੰਦਾ ਗਾ, ਉਹਦੀ ਆਪਾਂ ਨੂੰ ਕਟਿੰਗ ਥੋੜੀ ਜਿਹੀ ਹੌਲੀ ਹੌਲੀ ਕਰਨੀ ਪੈਂਦੀ ਹੈਗੀ, ਚ ਜ਼ਿਆਦਾ ਕਾਹਲੀ ਨਹੀਂ ਕਰਨੀ ਚਾਹੀਦੀ ਜੀ। ਆਹ ਲਓ ਜੀ, ਸਵਾ ਦੋ ਇੰਚ ਤੇ ਆਪਾਂ ਪਿਛਲੇ ਗਲੇ ਦੀ ਕਟਿੰਗ ਕਰਨੀ ਆ, ਸਵਾ ਦੋ ਇੰਚ ਤੇ ਨੀਚੇ ਨੂੰ ਰੱਖਣਾ ਆਪਾਂ ਛੇ ਇੰਚ। ਇਸ ਤਰ੍ਹਾਂ ਜੀ ਹਲਕੇ ਜਿਹੇ ਹੱਥ ਨਾਲ ਦੇ ਦੇਣੀ ਆ ਆਪਾਂ ਗਲੇ ਨੂੰ ਗੁਲਾਈ। ਤੇ ਹੁਣ ਆਪਾਂ ਪਿਛਲੀਆਂ ਪਲੇਟਸ ਪਾਉਣੀਆਂ ਨੇ। ਪਿਛਲੀਆਂ ਪਲੇਟਸ ਵੀ ਆਪਾਂ ਸਾਢੇ ਗਿਆਰਾਂ ਇੰਚ ਤੇ ਹੀ ਪਾਉਣੀਆਂ ਨੇ ਤੇ ਨੀਚੇ ਨੂੰ ਪਾਵਾਂਗੇ ਜੀ ਆਪਾਂ ਅੱਠ ਇੰਚ ਤੇ। ਇੱਥੋਂ ਸਾਢੇ ਤਿੰਨ ਇੰਚ ਪਲੇਟਸ ਦੀ ਚੌੜਾਈ ਜਾਣੀ ਸਾਢੇ ਤਿੰਨ ਇੰਚ ਰੱਖਣੀ ਹੈਗੀ। ਆਹ ਲਓ ਜੀ, ਇਹ ਜਿਹੜੀਆਂ ਇਹਨਾਂ ਨੂੰ ਚਾਹੇ ਆਪਾਂ ਇਸ ਤਰ੍ਹਾਂ, ਇਹ ਥੋੜੀਆਂ ਹੁੰਦੀ ਇੱਕ ਇੱਕ ਪਲੇਟ ਹੀ ਆ ਵੀ ਸਾਈਡ ਵਾਲੀਆਂ ਪਲੇਟਸ ਨਹੀਂ ਹੈਗੀਆਂ, ਇੱਦਾਂ ਲਾ ਲਓ। ਇੱਧਰ ਵੀ ਲੱਗ ਗਈ ਤੇ ਆਹ ਲਓ ਜੀ, ਇੱਧਰਲੇ ਪਾਸੇ ਵੀ ਲੱਗ ਗਈ। ਇਹਨਾਂ ਨੂੰ ਆਪਸ 'ਚ ਆਪਾਂ ਮਿਲਾ ਲਾਂਗੇ ਤੇ ਹੁਣ ਆਪਾਂ ਪਿਛਲੇ ਗਲੇ ਦੀ ਕਰਾਂਗੇ ਜੀ ਕਟਿੰਗ।
ਲਓ ਜੀ, ਆਹ ਦੇਖੋ ਆਪਣੇ ਪਿਛਲੇ ਗਲੇ ਦੀ ਹੋ ਗਈ ਕਟਿੰਗ। ਤੁਸੀਂ ਚਾਹੋ ਤਾਂ ਪਲੇਟਸ ਪਾਉਣ ਤੋਂ ਪਹਿਲਾਂ ਨਾ ਇੱਥੇ ਸੈਂਟਰ 'ਚ ਵੀ ਸਿਲਾਈ ਲਗਾ ਸਕਦੇ ਹੋ, ਤਾਂ ਕਿ ਹੋ ਜੇ ਕੋਈ ਆਪਣਾ ਕੱਪੜਾ ਜ਼ਿਆਦਾ ਤਿਲਕਣਾ ਹੋਵੇ, ਸਿੰਥੈਟਿਕ ਹੋਵੇ, ਤਾਂ ਉਹ ਹਿਲਦਾ ਨਹੀਂ ਹੈਗਾ। ਇੱਥੇ ਵੀ ਜਿਹੜੀਆਂ ਆਪਣੀਆਂ ਆਹ ਵਾਲੀਆਂ ਜਿੱਦਾਂ ਆਪਾਂ ਕਾਟ ਪਾਈ ਸੀ ਤਾਂ ਸਿਲਾਈ ਆਪਣੀ ਵਿੱਚ ਕੱਟ ਹੋ ਗਈ, ਤੁਸੀਂ ਚਾਹੋ ਤਾਂ ਇਹ ਸਿਲਾਈ ਦੁਬਾਰਾ ਲਾ ਲਓ ਤਾਂ ਤੁਹਾਨੂੰ ਸਿਲਾਈ ਕਰਨ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਆਹ ਆਪਣੀ ਦੇਖੋ ਜੀ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਜਿਹੜੀਆਂ ਆਹ ਵਾਲੀਆਂ ਨਿਸ਼ਾਨੀਆਂ ਨੇ ਇਹ ਇਸ ਤਰ੍ਹਾਂ ਇੱਧਰ ਚਲੀਆਂ ਜਾਣਗੀਆਂ। ਦੇਖੋ ਇਹਨੂੰ ਇੱਦਾਂ ਹਲਕੇ ਜਿਹੇ ਹੱਥਾਂ ਨਾਲ ਆਪਾਂ ਪ੍ਰੈਸ ਕਰ ਲੈਣੀ ਆ। ਪ੍ਰੈਸ ਕਰਨ ਤੋਂ ਬਾਅਦ ਆਹ ਦੇਖੋ ਨਿਸ਼ਾਨੀਆਂ ਇੱਧਰ ਆ ਗਈਆਂ। ਤੇ ਜਿਹੜੀ ਅੱਗੇ ਵਾਲੀ ਕਾਟ ਹੈ ਜਦੋਂ ਸਿਲਾਈ ਕਰਨੀ ਆ ਉਹਦੀ ਆਪਾਂ ਪਾ ਲਾਂਗੇ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਹਾਂਜੀ ਜੀ, ਹੁਣ ਆਪਾਂ ਕਰਨੀ ਹੈਗੀ ਬਾਹਾਂ ਦੀ ਕਟਿੰਗ। ਬਾਹਾਂ ਆਪਾਂ ਫੁੱਲ ਬਣਾਉਣੀਆਂ ਨੇ, ਇੱਥੇ ਤੱਕ ਬਾਂਹ ਬਣਾਉਣੀ ਆ, ਰੇਬ ਬਾਂਹ ਨਹੀਂ ਬਣਾਉਣੀ ਹੈਗੀ, ਬਣਾਉਣੀ ਤਾਂ ਨਾਰਮਲ ਬਾਂਹ ਹੀ ਆ, ਪਰ ਮਤਲਬ ਕਿ ਫੁੱਲ ਬਣਾਉਣੀ ਹੈਗੀ। ਲਓ ਜੀ, ਬਾਂਹ ਦੀ ਲੈਂਥ ਹੈਗੀ ਆ ਉਹਨਾਂ ਦੀ ਪੱਚੀ ਇੰਚ ਰੱਖਣੀ ਹੈ ਜੀ। ਫੁੱਲ ਬਾਜੂ ਦਾ ਕਮੀਜ਼ ਬਣਾਉਣਾ ਆਪਾਂ, ਪਾਕਿਸਤਾਨੀ ਸਟਾਈਲ ਸੂਟ ਰੈਡੀ ਕਰਨਾਗਾ। ਤੁਹਾਨੂੰ ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਇਸ ਦੀ ਸਟਿਚਿੰਗ ਵੀ ਦਿਖਾਵਾਂਗੇ ਵੀ ਕਿੱਦਾਂ ਆਪਾਂ ਲੈਸ ਵਗੈਰਾ ਗੋਟਾ ਲਾ ਕੇ ਕਮੀਜ਼ ਰੈਡੀ ਕੀਤਾ ਗਾ। ਆਪਣੀਆਂ ਦੋਵੇਂ ਬਾਹਾਂ ਨੇ, ਹੁਣ ਆਪਾਂ ਇਸ ਦੀ ਕਾਟ ਪਾਵਾਂਗੇ। ਦੇਖੋ ਜਿਹੜੀ ਕਾਟ ਹੁੰਦੀ ਹੈਗੀ ਇਹ ਇੱਥੋਂ ਤਾਂ ਹੈਗੀ ਹੈਗੀ ਢਾਈ ਇੰਚ ਤੇ ਆਪਾਂ ਗੋਲਾਈ ਪਾਉਣੇ ਹੁੰਦੇ ਆਂਗੇ। ਤੇ ਜਿਹੜੀਆਂ ਬਾਹਾਂ ਨੇ ਆਪਣਾ ਸਾਢੇ ਸੱਤ ਇੰਚ ਮੋਢੇ ਦੀ ਕਟਾਈ ਕੀਤੀ ਸੀਗੀ, ਆਪਾਂ ਇੱਥੇ ਸਵਾ ਕੁ ਸੱਤ ਰੱਖਣੀ ਆ, ਅੱਧਾ ਕੁ ਇੰਚ ਲਾ ਲਓ ਜਾਂ ਅੱਧੇ ਤੋਂ ਘੱਟ ਆਪਾਂ ਘਟਾ ਕੇ ਰੱਖਣਾ ਹੁੰਦਾ, ਇੱਥੇ ਲਾ ਲਿਆ। ਤਿੰਨ ਇੰਚ ਤੇ ਆਪਾਂ ਆਹ ਵਾਲੀ ਕਾਟ ਪਾਉਣੀ ਹੈ, ਇੱਥੇ ਆ ਕਾਟ ਪਾਉਣੀ ਹੈ ਤੇ ਇਹਨੂੰ ਤੇ ਇਹਨੂੰ ਆਪਸ 'ਚ ਮਿਲਾ ਲੈਣਾ ਇਸ ਤਰ੍ਹਾਂ। ਠੀਕ ਹੈ, ਇਹ ਹੋ ਗਿਆ ਛੇ ਇੰਚ, ਇਹਦਾ ਅੱਧ ਕਰ ਲੈਣਾ ਇਸ ਤਰ੍ਹਾਂ, ਇੰਚੀ ਟੇਪ ਨੂੰ ਫੋਲਡ ਕਰ ਲਓ, ਇਹਦਾ ਹਾਫ ਕਰ ਲਓ, ਆ ਆ ਗਿਆ ਹਾਫ ਇਹਦਾ। ਇਹਦਾ ਹਾਫ ਕਰਨ ਤੋਂ ਬਾਅਦ ਫਿਰ ਆ ਇੱਕ ਇੰਚ ਆ, ਆਪਾਂ ਇੱਕ ਇੰਚ ਦਾ ਵੀ ਹਾਫ ਕਰਨਾ, ਅੱਧਾ ਇੰਚ ਇੱਧਰ ਅੱਧਾ ਇੰਚ ਇੱਧਰ, ਇਸ ਤਰ੍ਹਾਂ। ਆ ਲਓ ਜੀ, ਹੁਣ ਆਪਾਂ ਇਹਨਾਂ ਦੀ ਪਾ ਦੇਣੀ ਹੈਗੀ ਗੋਲਾਈ ਆਹ ਵਾਲੇ ਪੁਆਇੰਟ ਤੋਂ। ਇਹ ਆਪਾਂ ਇੱਕ ਬਹੁਤ ਹੀ ਸੋਹਣੀ ਤੇ ਪਿਆਰੀ ਜਿਹੀ ਲੀਫ ਤਿਆਰ ਕਰ ਦੇਣੀ ਆ। ਇਹ ਲੀਫ ਤੋਂ ਬਾਅਦ ਆਪਣੀ ਅੱਗੇ ਵਾਲੀ ਕਾਟ ਵੀ ਪੈ ਜਾਣੀ ਆ ਜੀ, ਪਿੱਛੇ ਵਾਲੀ ਵੀ ਪੈ ਜਾਣੀ ਆ।
ਆ ਲਓ ਜੀ, ਆਪਣੀ ਲੀਫ ਰੈਡੀ ਹੋ ਗਈ। ਆਹ ਹੋ ਗਈ ਆਪਣੀ ਪਿੱਛੇ ਵਾਲੀ ਕਾਟ ਤੇ ਆਹ ਹੋ ਗਈ ਅੱਗੇ ਵਾਲੀ ਕਾਟ। ਇੱਥੋਂ ਨਾ ਕਈ ਵਾਰੀ ਆਪਾਂ ਕਟਿੰਗ ਕਰਨ ਲੱਗੇ ਕੱਟ ਪੈ ਜਾਂਦਾ, ਉਹ ਕੱਟ ਨਹੀਂ ਪਾਉਣਾ, ਇੱਥੋਂ ਆਪਾਂ ਬਿਲਕੁਲ ਗੋਲ ਰੱਖਣਾ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਵਾਂਗੇ। ਆ ਲਓ ਜੀ, ਆ ਜਿਹੜੀ ਅੱਗੇ ਵਾਲੀ ਕਾਟ ਆ, ਇਹ ਤੁਸੀਂ ਚਾਹੋ ਤਾਂ ਜਿਹੜੀਆਂ ਬਾਹਾਂ ਨੇ ਦੋਵਾਂ ਨੂੰ, ਦੋਵਾਂ ਦਾ ਪਾਸਾ ਸਿੱਧਾ, ਆਹ ਵਾਲਾ ਪਾਸਾ ਵੀ ਸਿੱਧਾ, ਆਹ ਵੀ ਸਿੱਧਾ, ਸਿੱਧੇ ਨੂੰ ਆਪਸ 'ਚ ਜੋੜ ਕੇ ਪਾਵੋਗੇ ਤਾਂ ਦੋਵਾਂ ਅੱਗੇ ਵਾਲੇ ਪਾਸੇ ਹੀ ਕਾਟ ਪਊਗੀ। ਨਹੀਂ ਫਿਰ ਬੈਸਟ ਆਗਾ ਵੀ ਜਦੋਂ ਤੁਸੀਂ ਸਿਲਾਈ ਲਾਵੋਗੇ, ਸਿਲਾਈ ਕਰੋਗੇ ਕਮੀਜ਼ ਨੂੰ, ਉਦੋਂ ਕਾਟ ਪਾ ਲਿਓ। ਹੁਣ ਆਪਾਂ ਐਸੇ ਤਰ੍ਹਾਂ ਹੀ ਜਿੱਦਾਂ ਕਮੀਜ਼ ਦੀ ਲਾਈਨਿੰਗ ਜੋੜੀ ਸੀਗੀ, ਬਾਹਾਂ ਨੂੰ ਆਪਾਂ ਲਾਈਨਿੰਗ ਦੇ ਉੱਪਰ ਧਰ ਕੇ ਲਾਈਨਿੰਗ ਅਟੈਚ ਕਰ ਲੈਣੀ ਹੈਗੀ ਤੇ ਉਸ ਤੋਂ ਬਾਅਦ ਆਪਾਂ ਇਸ ਦੀ ਇੱਦਾਂ ਹੀ ਕਾਟ ਪੈ ਜੂਗੀ। ਲਾਈਨਿੰਗ ਉੱਪਰ ਧਰ ਕੇ ਇੱਦਾਂ ਹੀ ਕਟਿੰਗ ਕਰਨੀ ਹੈਗੀ ਇੱਦਾਂ। ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਸ ਦੀ ਸਟਿਚਿੰਗ ਦਿਖਾਵਾਂਗੇ ਵੀ ਕਿੱਦਾਂ ਸਟਿਚਿੰਗ ਕੀਤੀ ਹੈ, ਕਿੱਦਾਂ ਗੋਟਾ ਵਗੈਰਾ ਲਾ ਕੇ ਤਿਆਰ ਕੀਤੀ ਆ। ਆਪਾਂ ਤੁਹਾਨੂੰ ਦੋ ਤਿੰਨ ਮਤਲਬ ਕਿ ਪਾਰਟ ਦੇ ਵਿੱਚ ਵੀਡੀਓ ਪਾਵਾਂਗੇ, ਜਿਵੇਂ ਸਲਵਾਰ ਦੀ ਵੀਡੀਓ ਅਲੱਗ ਪਾਵਾਂਗੇ, ਸਲਵਾਰ ਫਰਸੀ ਸਲਵਾਰ ਰੈਡੀ ਕਰਨੀ ਹੈਗੀ, ਉਹਦੀ ਆਪਾਂ ਤੁਹਾਨੂੰ ਕਟਿੰਗ ਅਤੇ ਸਟਿਚਿੰਗ ਦੋਵੇਂ ਦਿਖਾਵਾਂਗੇ। ਜੇ ਤੁਹਾਨੂੰ ਅੱਜ ਕੁਝ ਸਿੱਖਣ ਨੂੰ ਮਿਲਿਆ ਹੋਵੇ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like and comment. Video ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।